ਪਰ ਬਾਗੀ ਅਕਾਲੀ ਜਿਵੇਂ ਅਕਾਲੀ ਦਲ ਤੇ ਸਵਾਲ ਖੜੇ ਕਰ ਰਹੇ ਨੇ, ਪਰ ਦੂਜੇ ਪਾਸੇ ਗੱਲ ਹੁਣ ਐਂਟਰੀ ਹੋਈ ਹੈ ਨਾਗਪੁਰ ਦੀ, ਕਿ ਨਾਗਪੁਰ ਤੋਂ ਇਹ ਪੂਰੀ ਸਾਜ਼ਿਸ਼ ਰਚੀ ਗਈ ਹੈ। ਨਾਗਪੁਰ ਭਾਵ ਕਿ RSS ਦਾ ਹੈੱਡਕੁਆਟਰ, ਜਿੱਥੋਂ ਇਹ ਪੂਰੀ ਕਹਿੰਦੇ ਸਾਜ਼ਿਸ਼ ਹੋਈ।
ਮਹੇਸ਼ਇੰਦਰ ਗਰੇਵਾਲ ਸਾਹਿਬ, ਆਪ ਜੀ ਨੂੰ ਬੇਨਤੀ ਹੈ, ਤੁਸੀਂ ਅਕਾਲੀ ਦਲ ਬਾਦਲ ਦੇ ਇੱਕ ਅੱਛੇ ਸੀਰੀਅਸ ਲੀਡਰ ਮੰਨੇ ਜਾਂਦੇ ਹੋ। ਇਹੋ ਜਿਹਾ ਇਲਜ਼ਾਮ ਲਾ ਕੇ ਤੁਸੀਂ ਸਮਾਜ ਦੇ ਅੰਦਰ ਆਪਣਾ ਮਜ਼ਾਕ ਉਡਵਾ ਰਹੇ ਹੋ। ਠੀਕ ਹੈ, ਹੁਣ ਵਾਇਨਾਡ 'ਚ ਉੱਥੇ ਐਡੀ ਵੱਡੀ ਤਰਾਸਦੀ ਵਾਪਰੀ, ਪੂਰਾ ਪੂਰਾ ਪਹਾੜ ਹੀ ਹਿੱਲ ਗਿਆ, ਲੋਕ ਮਰ ਗਏ। ਸਭ ਤੋਂ ਪਹਿਲੇ ਉੱਥੇ RSS ਦੇ ਲੋਕ ਸੇਵਾ 'ਚ ਖੜੇ ਨੇ। ਹਿਮਾਚਲ 'ਚ ਸਭ ਤੋਂ ਪਹਿਲੇ ਹੁਣ RSS ਵਾਲੇ ਲੋਕ ਬਾਦਲ ਫਟੇ ਸੇਵਾ 'ਚ ਖੜੇ ਨੇ। ਇਹ ਤਾਂ ਸੇਵਾ ਕਰਨ ਦੀ ਸੰਸਥਾ ਹੈ, ਇਹਨੇ ਕੀ ਲੈਣਾ ਇਹਨਾਂ ਗੱਲਾਂ ਤੋਂ? ਠੀਕ ਹੈ ਨਾ? ਹਨਾ, ਪੰਜਾਬ 'ਚ ਹਮੇਸ਼ਾ ਹੀ RSS ਦੇ ਖਿਲਾਫ ਜ਼ਹਿਰ ਉਗਲਦੇ ਨੇ ਅਕਾਲੀ ਦਲ ਦੇ ਲੋਕ, ਚਾਹੇ ਅਸੀਂ ਅਲਾਇੰਸ 'ਚ ਵੀ ਸੀਗੇ। ਅਕਾਲ ਤਖਤ ਦੇ ਜਥੇਦਾਰ ਸਾਹਿਬ ਤੋਂ ਚਿੱਠੀਆਂ ਜਾਰੀ ਕਰਵਾ ਦਿੰਦੇ ਨੇ। ਠੀਕ ਹੈ, ਇਹਨਾਂ ਦੇ ਹੋਰ ਜਿਹੜੇ ਆਗੂ ਨੇ, ਜਿਹੜੇ ਵਲਟੋਹਾ ਜੀ ਵਰਗੇ ਹੋਰ ਜਿਹੜੇ ਆ, ਇਹ ਜ਼ਹਿਰ ਉਗਲਦੇ ਨੇ ਸਾਡੇ ਖਿਲਾਫ। ਠੀਕ ਹੈ ਨਾ? ਸੋ RSS ਤਾਂ ਪੰਜਾਬ 'ਚ ਕੀ ਹੈ ਜਿਹਨੂੰ ਤੁਸੀਂ ਕਰ ਸਕਦੇ ਹੋ? ਇਹ ਤਾਂ ਤੇ ਆਪ ਦੇ ਕਰਮ ਸਾਹਮਣੇ ਆ ਰਹੇ ਨੇ। ਠੀਕ ਹੈ ਨਾ? ਸੋ ਇਹ ਜੇ ਸ਼੍ਰੋਮਣੀ ਅਕਾਲੀ ਦਲ ਨਾਲ ਹਾਂ 'ਚ ਹਾਂ ਮਿਲਾਵੇ ਤੇ ਠੀਕ ਹੈ, ਤੇ ਜੇ ਕੋਈ ਉਹ ਡਾਈਸੈਂਟ ਨੋਟ ਰੱਖੇ ਕਿ ਪਾਰਟੀ ਦੀ ਪਾਲਿਸੀਜ਼, ਪ੍ਰਧਾਨ ਜੀ ਦੀ ਪਾਲਿਸੀਜ਼ ਠੀਕ ਨਹੀਂ ਹੈ, ਤੇ ਉਹ ਮਾੜਾ ਹੋ ਗਿਆ। ਮੇਰੀ ਗੱਲ ਖਤਮ। ਹੁਣ ਪ੍ਰਧਾਨ ਸਾਹਿਬ ਦੇ ਜਿਹੜੇ ਬਾਦਲ ਸਾਹਿਬ ਦੇ ਆਸ-ਪਾਸ ਹੁਣ ਉਹ ਲੋਕ ਨੇ ਐਡਵਾਈਜ਼ਰ, ਜਿਹੜੇ ਲੋਕ ਕਹਿੰਦੇ ਨੇ, ਅਸੀਂ ਤਾਂ ਕੀ ਕਹਿਣਾ, ਜਿਹੜੇ 2002-7 ਚ ਰੇਤੇ ਦਾ ਵਪਾਰ ਕਰਦੇ ਸੀ। ਹੁਣ ਪੰਜਾਬ 'ਚ ਰੇਤੇ ਦਾ ਵਪਾਰ ਕਿਹੜਾ ਹੈ?
ਸਤਿ ਸ਼੍ਰੀ ਅਕਾਲ। ਪੰਜਾਬ ਦੇ ਵਿੱਚ ਬੀਜੇਪੀ ਨੂੰ ਲੈ ਕੇ ਅਕਸਰ ਇਸ ਗੱਲੋਂ ਦੇਖਿਆ ਜਾਂਦਾ ਹੈ ਵੀ RSS ਤੇ ਬੀਜੇਪੀ ਜਿਹੜੇ ਪੰਜਾਬ ਦੇ ਕਈ ਮੁੱਦਿਆਂ ਨੂੰ ਲੈ ਕੇ ਜਾਣਬੁੱਝ ਕੇ ਛੇੜਦੇ ਨੇ ਤੇ ਕਿਤੇ ਨਾ ਕਿਤੇ ਪੰਜਾਬ ਦੇ ਐਂਟੀ ਤੌਰ ਤੇ ਦਿਖਾਇਆ ਜਾਂਦਾ ਸਿਆਸੀ ਧਿਰਾਂ ਦੇ ਵੱਲੋਂ। ਹਾਲਾਂਕਿ ਬੀਜੇਪੀ ਇਹ ਗੱਲ ਕਹਿੰਦੀ ਹੈ ਵੀ ਅਸੀਂ ਰਾਸ਼ਟਰ ਹਿੱਤ ਦੀ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਪੰਜਾਬ ਵੀ ਹੈ ਤੇ ਪੰਜਾਬ ਨੂੰ ਸਰਵੋਪਰੀ ਰੱਖਦੇ ਹਾਂ, ਪਰ ਅਕਾਲੀ ਦਲ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਬਖੇੜਾ ਖੜਾ ਹੋਇਆ ਹੈ ਤੇ ਹੁਣ ਤਾਂ ਇੱਕ ਵੱਡਾ ਜੇ ਕਹੀਏ ਕਿ ਧੜਾ ਜਿਹਨੂੰ ਬਾਹਰ ਦਾ ਰਸਤਾ ਦਿਖਾਤਾ, ਪਰ ਬਾਗੀ ਅਕਾਲੀ ਜਿਵੇਂ ਅਕਾਲੀ ਦਲ ਤੇ ਸਵਾਲ ਖੜੇ ਕਰ ਰਹੇ ਨੇ, ਪਰ ਦੂਜੇ ਪਾਸੇ ਗੱਲ ਹੁਣ ਐਂਟਰੀ ਹੋਈ ਹੈ ਨਾਗਪੁਰ ਦੀ, ਕਿ ਨਾਗਪੁਰ ਤੋਂ ਇਹ ਪੂਰੀ ਸਾਜ਼ਿਸ਼ ਰਚੀ ਗਈ ਹੈ। ਨਾਗਪੁਰ ਭਾਵ ਕਿ RSS ਦਾ ਹੈੱਡਕੁਆਟਰ, ਜਿੱਥੋਂ ਇਹ ਪੂਰੀ ਕਹਿੰਦੇ ਸਾਜ਼ਿਸ਼ ਹੋਈ। ਬੀਜੇਪੀ ਦੇ ਸੀਨੀਅਰ ਆਗੂ ਵਿਨੀਤ ਜੋਸ਼ੀ ਸਾਡੇ ਨਾਲ ਨੇ। ਜੋਸ਼ੀ ਜੀ, ਨਾਗਪੁਰ ਵਾਲਾ ਕਹਿੰਦੇ ਅਕਾਲੀ ਦਲ ਤੇ ਭਾਰੀ ਪੈ ਗਿਆ, ਕਿ ਸੱਚਿਓ ਆਖਰਕਾਰ ਕਿਤੇ ਨਾ ਕਿਤੇ ਇਹ ਅਕਾਲੀ ਦਲ ਇਹ ਵੀ ਨਾਲ ਨਾਲ ਦਿਖਾ ਰਿਹਾ ਵੀ ਪੰਜਾਬ ਨੂੰ ਲੈ ਕੇ ਆਇਆ ਸਾਜ਼ਿਸ਼ ਹੈ?
ਬੜੀ ਹਾਸੋਹੀਣੀ ਗੱਲ ਹੈ। ਕਹੀ ਕਿਹਨੇ ਹੈ?
ਮਹੇਸ਼ਇੰਦਰ ਗਰੇਵਾਲ ਉਹਨਾਂ ਨੇ ਕਹੀ ਹੈ, ਬਾਕੀ ਚਰਚਾ ਵੀ ਹੋਈ ਹੈ ਅਕਾਲੀ ਦਲ ਦੇ ਜਿਹੜਾ।
ਗਰੇਵਾਲ ਸਾਹਿਬ, ਮਹੇਸ਼ਇੰਦਰ ਗਰੇਵਾਲ ਸਾਹਿਬ, ਆਪ ਜੀ ਨੂੰ ਬੇਨਤੀ ਹੈ, ਤੁਸੀਂ ਅਕਾਲੀ ਦਲ ਬਾਦਲ ਦੇ ਇੱਕ ਅੱਛੇ ਸੀਰੀਅਸ ਲੀਡਰ ਮੰਨੇ ਜਾਂਦੇ ਹੋ। ਇਹੋ ਜਿਹਾ ਇਲਜ਼ਾਮ ਲਾ ਕੇ ਤੁਸੀਂ ਸਮਾਜ ਦੇ ਅੰਦਰ ਆਪਣਾ ਮਜ਼ਾਕ ਉਡਵਾ ਰਹੇ ਹੋ, ਹਾਸੋਹੀਣੀ ਵਾਲੀ ਸਥਿਤੀ ਖੜੀ ਕਰ ਰਹੇ ਹੋ। ਗਰੇਵਾਲ ਸਾਹਿਬ, ਇਹ ਸਮਝਾਓ ਮੈਨੂੰ ਕਿ RSS ਇੱਕ ਜਥੇਬੰਦੀ ਹੈ ਜਿਹੜੀ ਦੇਸ਼ ਦੇ ਨਿਰਮਾਣ ਵਾਸਤੇ, ਦੇਸ਼ ਦੀ ਬਿਹਤਰੀ ਵਾਸਤੇ ਕੰਮ ਕਰਦੀ ਹੈ। ਠੀਕ ਹੈ, ਹੁਣ ਵਾਇਨਾਡ 'ਚ ਉੱਥੇ ਐਡੀ ਵੱਡੀ ਤਰਾਸਦੀ ਵਾਪਰੀ, ਪੂਰਾ ਪੂਰਾ ਪਹਾੜ ਹੀ ਹਿੱਲ ਗਿਆ, ਲੋਕ ਮਰ ਗਏ। ਸਭ ਤੋਂ ਪਹਿਲੇ ਉੱਥੇ RSS ਦੇ ਲੋਕ ਸੇਵਾ 'ਚ ਖੜੇ ਨੇ।
ਹਿਮਾਚਲ 'ਚ ਸਭ ਤੋਂ ਪਹਿਲੇ ਹੁਣ RSS ਵਾਲੇ ਲੋਕ ਬਾਦਲ ਫਟੇ ਸੇਵਾ 'ਚ ਖੜ੍ਹੇ ਨੇ। ਇਹ ਤਾਂ ਸੇਵਾ ਕਰਨ ਦੀ ਸੰਸਥਾ ਹੈ, ਇਹਨੇ ਕੀ ਲੈਣਾ ਇਹਨਾਂ ਗੱਲਾਂ ਤੋਂ? ਕੋਈ ਅੱਗੇ ਆਏ, ਕੋਈ ਅੱਗੇ ਨਾ ਆਏ, ਠੀਕ ਹੈ। ਇਹ ਤਾਂ ਤੁਸੀਂ ਨਾ ਕੀ ਹੈ ਕਿ RSS ਦਾ ਇੱਕ ਹਊਆ ਜਿਹਾ ਬਣਾ ਕੇ ਸਮਾਜ ਦੇ ਅੱਗੇ, ਸਿੱਖ ਸਮਾਜ ਦੇ ਅੱਗੇ ਖੜ੍ਹਾ ਕਰਕੇ ਦੂਜਿਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਹੋ। ਗਰੇਵਾਲ ਸਾਹਿਬ, ਮੇਰੀ ਆਪ ਜੀ ਨੂੰ ਬੇਨਤੀ ਹੈ, ਸਾਨੂੰ ਇਹ ਸਮਝਾਓ ਕਿ ਪੰਜਾਬ ਦੇ ਅੰਦਰ ਲਗਾਤਾਰ ਤੁਸੀਂ ਚੋਣਾਂ ਹਾਰ ਰਹੇ ਹੋ। ਪਹਿਲੇ ਤੁਸੀਂ ਜਿਹੜਾ ਹੈਗਾ 2017 ਦੀ ਹਾਰੇ, ਫਿਰ ਤੁਸੀਂ 2022 ਦੀ ਚੋਣਾਂ ਹਾਰੇ, ਹੁਣ 2022 ਤੋਂ ਬਾਅਦ 2024 'ਚ ਵੀ ਲੋਕ ਸਭਾ ਚੋਣਾਂ ਤੁਸੀਂ ਹਾਰ ਗਏ। 2024 ਦੀ ਲੋਕ ਸਭਾ ਚੋਣਾਂ 'ਚ ਤਾਂ ਤੁਹਾਡਾ ਬੁਰਾ ਹਾਲ ਹੋ ਗਿਆ। ਜਿੰਨੀ ਤੁਹਾਨੂੰ 2022 ਦੀ ਵਿਧਾਨ ਸਭਾ 'ਚ ਵੋਟਾਂ ਪਈਆਂ, 2024 'ਚ ਅੰਦਰ ਤੁਸੀਂ ਉਸ ਤੋਂ ਵੀ ਥੱਲੇ ਚਲੇ ਗਏ। ਹੁਣ ਇਹਦੇ ਲਈ ਕਿਆ ਅਸੀਂ ਜ਼ਿੰਮੇਵਾਰ ਹਾਂ ਜਾਂ RSS ਜ਼ਿੰਮੇਵਾਰ ਹੈ? ਕੌਣ ਜ਼ਿੰਮੇਵਾਰ ਹੈ ਇਹਦੇ?
ਪਰ ਇਹ 'ਚ
ਇੱਕ ਮਿੰਟ, ਜ਼ਿੰਮੇਵਾਰ ਗਰੇਵਾਲ ਸਾਹਿਬ ਤੁਹਾਡੀ ਆਪ ਦੀਆਂ ਨੀਤੀਆਂ ਨੇ, ਤੁਹਾਡੇ ਆਪ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ ਦੀ ਪਾਲਿਸੀਜ਼ ਨੇ। ਤੁਹਾਨੂੰ ਪਤਾ ਹੈ ਕਿ ਇਸ ਜੇ 2024 ਦੀ ਲੋਕ ਸਭਾ ਚੋਣਾਂ ਦਾ ਰਿਜ਼ਲਟ ਦਾ ਅਸੀਂ ਐਨਾਲਿਸਿਸ ਵਿਧਾਨ ਸਭਾ ਵਾਈਜ਼ ਕਰੀਏ ਤੇ BJP ਜਿਹੜੀ ਹੈ 68 ਅਸੈਂਬਲੀਜ਼ 'ਚ ਸ਼੍ਰੋਮਣੀ ਅਕਾਲੀ ਦਲ ਤੋਂ ਅੱਗੇ ਹੈ ਔਰ 49 'ਚ ਸ਼੍ਰੋਮਣੀ ਅਕਾਲੀ ਦਲ ਭਾਜਪਾ ਤੋਂ ਅੱਗੇ ਹੈ। ਇਹਨਾਂ ਦੇਖੋ, ਤੁਹਾਡਾ ਰੋਲ ਰਿਵਰਸਲ ਹੋ ਗਿਆ, ਤੁਸੀਂ ਹੁਣ ਜੂਨੀਅਰ ਪਾਰਟਨਰ ਪੰਜਾਬ 'ਚ ਹੋ ਚੁੱਕੇ ਵਿੱਚ।
ਇਹੀ ਗੱਲ ਤਾਂ ਕਹਿੰਦੇ ਨੇ ਵੀ ਤੁਸੀਂ ਇਹ ਸਾਜ਼ਿਸ਼ ਰਚ ਕੇ ਸਾਰਾ ਕਿਤੇ ਨਾ ਕਿਤੇ ਉਹਨਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰੀ ਹੈ।
ਭਾਈ ਭਾਈ ਸਾਜ਼ਿਸ਼ ਕੀ ਰਚੀ ਹੈ? ਪੰਜਾਬ 'ਚ ਸੰਘ ਦਾ ਕਿੰਨਾ ਕੁ ਪ੍ਰਭਾਵ, ਮੈਨੂੰ ਸਮਝਾ ਦਿਓ, ਠੀਕ ਹੈ ਨਾ? ਹਨਾ, ਪੰਜਾਬ 'ਚ ਹਮੇਸ਼ਾ ਹੀ RSS ਦੇ ਖਿਲਾਫ ਜ਼ਹਿਰ ਉਗਲਦੇ ਨੇ ਅਕਾਲੀ ਦਲ ਦੇ ਲੋਕ, ਚਾਹੇ ਅਸੀਂ ਅਲਾਇੰਸ 'ਚ ਵੀ ਸੀਗੇ। ਅਕਾਲ ਤਖਤ ਦੇ ਜਥੇਦਾਰ ਸਾਹਿਬ ਤੋਂ ਚਿੱਠੀਆਂ ਜਾਰੀ ਕਰਵਾ ਦਿੰਦੇ ਨੇ, ਠੀਕ ਹੈ। ਇਹਨਾਂ ਦੇ ਹੋਰ ਜਿਹੜੇ ਆਗੂ ਨੇ, ਜਿਹੜੇ ਵਲਟੋਹਾ ਜੀ ਵਰਗੇ ਹੋਰ ਜਿਹੜੇ ਹੈ, ਇਹ ਜ਼ਹਿਰ ਉਗਲਦੇ ਨੇ ਸਾਡੇ ਖਿਲਾਫ, ਠੀਕ ਹੈ ਨਾ? ਸੋ RSS ਤਾਂ ਪੰਜਾਬ 'ਚ ਕੀ ਹੈ ਜਿਹਨੂੰ ਤੁਸੀਂ ਕਰ ਸਕਦੇ ਹੋ? ਇਹ ਤਾਂ ਤੇ ਆਪ ਦੇ ਕਰਮ ਸਾਹਮਣੇ ਆ ਰਹੇ ਨੇ, ਠੀਕ ਹੈ। ਅਕਾਲੀ ਦਲ ਦੇ ਕਰਮ ਕੀ ਹੈ? ਹੁਣ ਮੈਂ ਨਹੀਂ ਕਹਿੰਦਾ, ਸਮਾਜ ਕਹਿੰਦਾ। ਹੁਣ ਜਿਹੜਾ ਸਾਡਾ ਡੇਰਾ ਸੱਚਾ ਸੌਦਾ ਵਾਲਾ ਜਿਹੜਾ ਪੂਰਾ ਮੁੱਦਾ ਹੈ, ਮਾਫੀਨਾਮੇ ਵਾਲਾ ਮੁੱਦਾ ਹੈ, ਤਾਂ ਸਮਾਜ ਕਹਿ ਰਿਹਾ, ਅਸੀਂ ਥੋੜ੍ਹੀ ਕਹਿ ਰਹੇ ਹਾਂ। ਬਰਗਾੜੀ ਦਾ ਮੁੱਦਾ ਹੈਗਾ ਜਾਂ ਜਵਾਹਰ ਸਿੰਘ ਬੁਰਜਵਾਲਾ ਵਾਲਾ ਮੁੱਦਾ ਹੈਗਾ, ਉਹ ਅਸੀਂ ਥੋੜ੍ਹੀ ਕਹਿ ਰਹੇ ਹਾਂ, ਉੱਥੇ ਤਾਂ ਸਾਰਾ ਸਮਾਜ ਕਹਿ ਰਿਹਾ। ਹੁਣ ਇਹ ਸੁਣੋ ਸੁਣੋ ਸੁਣੋ, ਹੁਣ ਸਾਰੇ ਪੰਜਾਬੀ ਕਹਿ ਰਹੇ ਆ, ਸਾਰਾ ਸਮਾਜ ਕਹਿ ਰਿਹਾ ਹੈ। ਇਹਨਾਂ ਤੋਂ ਲੋਕਾਂ ਦੇ ਮਨ 'ਚ, ਸਿੱਖ ਸਮਾਜ ਦੇ ਖਾਸ ਕਰਕੇ ਇਹਨਾਂ ਦੇ ਮਨ, ਇਹਨਾਂ ਦੇ ਪ੍ਰਤੀ, ਪੰਥਕ ਪਾਰਟੀ ਹੋਣ ਦੇ ਪ੍ਰਤੀ, ਇਹਨਾਂ ਦੇ ਪ੍ਰਤੀ ਉਹਨਾਂ ਦੇ ਮਨ 'ਚ ਰੋਹ ਹੈ, ਗੁੱਸਾ ਹੈ, ਹਨਾ? ਉਹ ਗੁੱਸਾ ਦਿਖਾ ਰਿਹਾ ਕਿ ਬਾਰ-ਬਾਰ ਇਹ ਡਿਕਲਾਈਨ ਹੋ ਰਹੇ ਨੇ। ਤੇ ਜ਼ਿੰਮੇਵਾਰ ਅਸੀਂ ਕਿਵੇਂ ਹੋ ਗਏ? ਅਸੀਂ ਕਿਉਂ ਜ਼ਿੰਮੇਵਾਰ ਹੋ ਗਏ?
ਪਰ ਉਹ ਕਹਿੰਦੇ ਵੀ ਜਿਵੇਂ ਹੁਣ ਸੁਖਦੇਵ ਢੀਂਡਸਾ ਨੂੰ ਕੱਲ ਉਹਨਾਂ ਨੇ ਬਾਹਰ ਕਰਿਆ ਜਾਂ ਬਾਕੀ ਹੋਰ ਲੀਡਰ ਕਰੇ, ਉਹ ਕਹਿੰਦੇ ਵੀ ਇਹ ਕਿਤੇ ਨਾ ਕਿਤੇ ਇੱਕ ਪੂਰੀ ਸਾਜ਼ਿਸ਼ ਰਚੀ ਗਈ ਹੈ, ਯਾਨੀ ਕਿ ਕਨਸਪੀਰੇਸੀ ਹੋਈ ਅਕਾਲੀ ਦਲ ਨੂੰ ਲੈ ਕੇ।
ਦੇਖੋ,
ਇਹ ਜੋਸ਼ੀ ਜੀ, ਪਰ ਜਿਹੜੇ ਹਿਸਾਬ ਦੇ ਨਾਲ ਪੰਜਾਬ ਸੁਖਦੇਵ ਢੀਂਡਸਾ, ਪਰਮਿੰਦਰ ਢੀਂਡਸਾ, ਸੁਖਦੇਵ ਢੀਂਡਸਾ ਚਲੋ ਕੱਲ ਫੈਸਲਾ ਲਿਆ ਉਹਨਾਂ ਨੇ।
ਕਿਹੜੇ ਕਿਹੜੇ ਕੱਢੇ ਕਿਹੜੇ ਕੱਢੇ ਕਿਹੜੇ ਕੱਢੇ ਗਏ ਬਾਹਰ? ਸੁਣੋ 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 ਸੁਣੋ, ਢੀਂਡਸਾ ਜੀ ਪੂਰੀ ਉਮਰ ਸ਼੍ਰੋਮਣੀ ਅਕਾਲੀ ਦਲ ਨਾਲ ਰਹੇ, ਵੱਡੇ ਬਾਦਲ ਸਾਹਿਬ ਦੇ ਮਤਲਬ ਹਮਸਫਰ ਸੀਗੇ ਉਹ, ਇਕੱਠੇ ਉਹਨਾਂ ਨਾਲ ਚੱਲੇ, ਸਾਰਾ ਪੋਲੀਟੀਕਲ ਯਾਤਰਾ ਕੱਢੀ, ਸਭ ਕੁਝ ਕੀਤਾ। ਟੌਹੜਾ ਸਾਹਿਬ ਵੀ ਉਸ 'ਚ ਵੀ ਆਉਂਦੇ ਸੀਗੇ, ਜਿਹੜੇ ਪੂਰੀ ਸਫ਼ਰ ਇਕੱਠੇ ਕੱਢਿਆ। ਜਦ ਤੱਕ ਤੁਹਾਡੇ ਨਾਲ ਚੱਲੇ ਚੰਗੇ ਸੀਗੇ, ਜੇ ਬਾਅਦ 'ਚ ਤੁਹਾਡੇ ਉਲਟਾ ਬੋਲਣ 'ਚ ਮਾੜੇ ਹੋ ਗਏ।
ਇਹਦਾ ਮਤਲਬ ਜਾਂ ਤਾਂ ਪਹਿਲੇ ਵੀ ਮਾੜੇ ਸੀ ਜਾਂ ਹੁਣ ਮਾੜੇ ਨੇ, ਠੀਕ ਹੈ ਨਾ? ਜੇ ਪਹਿਲੇ ਮਾੜੇ ਨਹੀਂ ਸੀ ਤਾਂ ਹੁਣ ਵੀ ਮਾੜੇ ਨਹੀਂ ਹੈ, ਠੀਕ ਹੈ ਨਾ? ਸੋ ਇਹ ਜੇ ਸ਼੍ਰੋਮਣੀ ਅਕਾਲੀ ਦਲ ਨਾਲ ਹਾਂ 'ਚ ਹਾਂ ਮਿਲਾਵੇ ਤੇ ਠੀਕ ਹੈ, ਤੇ ਜੇ ਕੋਈ ਉਹ ਡਾਈਸੈਂਟ ਨੋਟ ਰੱਖੇ ਕਿ ਪਾਰਟੀ ਦੀ ਪਾਲਿਸੀਜ਼, ਪ੍ਰਧਾਨ ਜੀ ਦੀ ਪਾਲਿਸੀਜ਼ ਠੀਕ ਨਹੀਂ ਹੈ, ਤੇ ਉਹ ਮਾੜਾ ਹੋ ਗਿਆ, ਤੁਸੀਂ ਅਸੀਂ ਕਿਉਂ ਜ਼ਿੰਮੇਵਾਰ ਆ? ਬੁਰਾ ਵਰਤਾਵ ਕਰੋ ਤੁਸੀਂ, ਠੀਕ ਹੈ, ਤੇ ਜ਼ਿੰਮੇਵਾਰ ਅਸੀਂ ਹੋ ਗਏ। ਦੇਖੋ, ਗੱਲ ਇਹ ਹੈ, ਅਕਾਲੀ ਦਲ ਦੇ ਅੰਦਰ ਇੱਕ ਬਹੁਤ ਵੱਡਾ ਕ੍ਰਾਈਸਿਸ ਆ ਚੁੱਕਿਆ ਹੈ। ਪਹਿਲੇ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਗੁਰਦੁਆਰਾ ਪੋਲਿਟਿਕਸ ਤੋਂ ਉੱਠ ਕੇ ਲੋਕ ਜਿਹੜੇ ਹੈ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਜਥੇਦਾਰ, ਐਮਐਲਏ, ਐਮਪੀ ਬਣਦੇ ਸੀਗੇ। ਈਵਨ ਵੱਡੇ ਬਾਦਲ ਸਾਹਿਬ ਦੇ ਆਸ-ਪਾਸ ਵੀ ਜਿਹੜੀ ਟੋਲੀ ਸੀ, ਜਿਹੜੀ ਟੀਮ ਸੀਗੀ, ਉਹੀ ਟੀਮ ਜਾਂ ਟੋਲੀ ਹੁੰਦੀ ਸੀ ਵੱਡੇ ਬਾਦਲ ਸਾਹਿਬ ਦੇ ਆਸ-ਪਾਸ ਜਿਹੜੇ ਗੁਰਦੁਆਰਾ ਪੋਲਿਟਿਕਸ ਤੋਂ ਉੱਠ ਕੇ ਆਏ ਸੀਗੇ। ਪਰ ਹੁਣ ਕੀ ਹੋ ਗਿਆ? ਹੁਣ ਕੀ ਹੋ ਰਿਹਾ ਪੰਜਾਬ 'ਚ? ਹੁਣ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਦੇ ਆਸ-ਪਾਸ ਉਹ ਲੋਕ ਨੇ ਜਿਹੜੇ ਗੁਰਦੁਆਰਾ ਪੋਲਿਟਿਕਸ ਤੋਂ ਉੱਠ ਕੇ ਨਹੀਂ ਆਏ, ਜਿਨ੍ਹਾਂ ਨੇ ਕਦੀ ਆਪਣੇ ਇਲਾਕੇ 'ਚ ਗੁਰਦੁਆਰੇ ਦਾ ਪਹਿਲੇ ਜਨਰਲ ਸਕੱਤਰ, ਸਕੱਤਰ, ਪ੍ਰਧਾਨ ਦਾ ਚੋਣ ਲੜ ਕੇ ਉੱਪਰ ਆਇਆ, ਇਹੋ ਜਿਹਾ ਕੋਈ ਬੰਦਾ ਨਹੀਂ ਹੈ। ਹੁਣ ਵਪਾਰੀ ਲੋਕ ਨੇ, ਲੋਕ ਕਹਿੰਦੇ ਨੇ, ਮੈਂ ਗਲਤ ਹੋ ਸਕਦਾ, ਲੋਕ ਕਹਿੰਦੇ, ਕੀ ਕਹਿੰਦੇ? ਸੁਣ ਸੁਣ ਸੁਣ, ਉਹ ਸੁਣ ਤਾਂ ਲਓ, ਉਹ ਸੁਣ ਤਾਂ ਸੁਣ ਤਾਂ ਸੁਣ ਤਾਂ ਸੁਣ ਤਾਂ ਲਓ ਯਾਰ ਗੱਲ ਤਾਂ ਐਵੇਂ ਤੁਸੀਂ ਉਹ ਤੁਸੀਂ ਕਾਹਨੂੰ ਅਕਾਲੀ ਦਲ, ਉਹ ਅਕਾਲੀ ਦਲ ਨੇ, ਪਹਿਲੇ ਮੇਰੀ ਗੱਲ ਖਤਮ।
ਪਰ ਉਹ ਕਹਿੰਦੇ ਅੰਮ੍ਰਿਤਪਾਲ ਵਾਲੀ ਚੋਣ ਨੂੰ ਲੈ ਕੇ ਵੀ ਉਹਨਾਂ ਨੇ ਖਦਸ਼ਾ ਜ਼ਾਹਰ ਕਰਿਆ ਵੀ ਜਿਹੜੀ ਪੜਾਵ ਦਰ ਪੜਾਵ ਸਿਚੁਏਸ਼ਨ ਚੇਂਜ ਹੋਊਗੀ। ਨਾਲ ਜੋੜ ਲਿਓ ਨਾ, ਅੰਮ੍ਰਿਤਪਾਲ ਵਾਲੀ ਚੋਣ ਵੀ ਹੋਈ ਹੈ।
ਹੁਣ ਪ੍ਰਧਾਨ ਸਾਹਿਬ ਦੇ ਜਿਹੜੇ ਬਾਦਲ ਸਾਹਿਬ ਦੇ ਆਸ-ਪਾਸ ਹੁਣ ਉਹ ਲੋਕ ਨੇ ਐਡਵਾਈਜ਼ਰ ਜਿਹੜੇ ਲੋਕ ਕਹਿੰਦੇ ਨੇ, ਅਸੀਂ ਤਾਂ ਕੀ ਕਹਿਣਾ, ਜਿਹੜੇ 2002-7 ਚ ਰੇਤੇ ਦਾ ਵਪਾਰ ਕਰਦੇ ਸੀ। ਹੁਣ ਪੰਜਾਬ 'ਚ ਰੇਤੇ ਦਾ ਵਪਾਰ ਕਿਹੜਾ ਹੈ? ਗੈਰ ਕਾਨੂੰਨੀ ਰੇਤੇ ਦਾ ਵਪਾਰ ਕਰਦੇ ਸੀ, ਲੋਕ ਕਹਿੰਦੇ ਨੇ, ਇਲਜ਼ਾਮ ਲਾਉਂਦੇ ਨੇ। ਸੋ ਇੱਕ ਹੈਗਾ ਜਿਹੜਾ ਗੁਰਦੁਆਰਾ ਪੋਲਿਟਿਕਸ, ਜਿਹੜੇ ਗੁਰਦੁਆਰੇ ਦੇ ਅੰਦਰ ਸੇਵਾ ਸੰਭਾਲ ਕਰਕੇ ਉੱਪਰ ਆਏ, ਇੱਕ ਉਹ ਜਿਹੜੇ ਰੇਤੇ ਦਾ ਵਪਾਰ ਕਰਦੇ। ਹੁਣ ਜਿਹੜੇ ਇਹੋ ਜਿਹੇ ਵਪਾਰੀ ਆਸ-ਪਾਸ ਆ ਜਾਣਗੇ ਜਿਨ੍ਹਾਂ ਦਾ ਵਪਾਰ ਮੰਤਵ ਹੈ, ਜਿਹੜੇ ਕੰਪਨੀਆਂ 'ਚ ਡਾਇਰੈਕਟਰ ਨੇ, ਹੋਟਲਾਂ ਦੀ ਚੇਨ 'ਚ ਡਾਇਰੈਕਟਰ ਨੇ, ਜੇ ਇਹੋ ਜਿਹੇ ਲੋਕ ਆ ਕੇ ਐਡਵਾਈਜ਼ਰ ਬਣ ਕੇ ਬਹਿ ਜਾਣਗੇ, ਇਹਦਾ ਮਤਲਬ ਫਿਰ ਅਕਾਲੀ ਦਲ ਵਿਖਰਾਵ ਆ ਰਿਹਾ। ਸੋ ਮਹੇਸ਼ਇੰਦਰ ਗਰੇਵਾਲ ਸਾਹਿਬ ਨੂੰ ਤਾਂ ਇਹ ਗੱਲ ਬੋਲਣੀ ਚਾਹੀਦੀ ਹੈ ਨਾ, ਸਾਡੇ ਕੰਨੀ ਕਿਉਂ ਆਉਂਦੇ ਨੇ? ਠੀਕ ਹੈ ਨਾ, ਸਾਡੇ ਕੰਨੀ ਕਿਉਂ ਕਰਦੇ ਨੇ?
ਪਰ RSS ਦਾ ਚੋਣਾਂ ਦੇ ਵਿੱਚ ਇਹ ਤਾਂ ਨਹੀਂ ਹੈਗਾ ਜੋਸ਼ੀ ਜੀ, RSS ਦਾ ਇੱਕ ਰੋਲ ਤਾਂ ਰਹਿੰਦਾ ਚੋਣਾਂ ਦੇ ਵਿੱਚ। ਸਰਵੇ ਰਿਪੋਰਟਾਂ ਤੋਂ ਲੈ ਕੇ ਟਿਕਟਾਂ ਵੰਡ ਤੱਕ ਦੀਆਂ, ਕਹਿੰਦੇ RSS ਦੀ ਕਿਤੇ ਨਾ ਕਿਤੇ ਇੰਨੀ ਪੈਠ ਬੀਜੇਪੀ ਦੀ ਹੈਗੀ ਆ, ਤੇ ਬੀਜੇਪੀ ਵੀ ਜੇ ਕਹੀਏ ਪੂਰੀ ਤਰ੍ਹਾਂ ਦੇ ਨਾਲ ਤਾਂ ਨਕਾਰਦੇ ਨਹੀਂ ਵੀ RSS ਉਹਨਾਂ ਦੀ ਪਿੱਠ ਤੇ ਹੈ ਜਾਂ ਨਹੀਂ ਹੈ।
ਦੇਖੋ, ਮੈਂ ਇੱਕ ਸਵੈਂ ਸੇਵਕ ਹਾਂ, ਠੀਕ ਹੈ। ਮੈਂ ਸਭ ਤੋਂ ਪਹਿਲੇ ਸ਼ਾਖਾ ਜਾਣ ਵਾਲਾ ਸਵੈਂ ਸੇਵਕ ਸੀਗਾ। ਮੈਂ ਬਹੁਤ ਛੋਟੀ ਉਮਰ ਤੋਂ ਮੈਨੂੰ ਸਾਈਕਲ ਤੇ ਬਿਠਾ ਕੇ ਜਿਹੜੇ ਆਸ-ਪਾਸ ਦੇ ਲੋਕ ਸੀ ਸ਼ਾਖਾ ਲੈ ਕੇ ਜਾਂਦੇ ਸੀ। ਮੈਂ ਤਾਂ ਇੱਕ ਸਵੈਂ ਸੇਵਕ ਹਾਂ। ਸਵੈਂ ਸੇਵਕ ਤੋਂ ਮੈਂ ਵਰਕ ਕਰਦੇ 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 ਹੁਣ ਮੈਂ ਬੀਜੇਪੀ 'ਚ ਹਾਂ। ਸੋ ਮੈਂ ਉਹਨੂੰ ਕੋਈ ਡਿਨਾਈ ਥੋੜ੍ਹੀ ਕਰਦਾ। ਇੱਕ ਰਾਸ਼ਟਰਵਾਦੀ ਆਰਗੇਨਾਈਜੇਸ਼ਨ ਹੈ, ਦੇਸ਼ ਦਾ ਭਲਾ ਸੋਚਣ ਵਾਲੀ ਆਰਗੇਨਾਈਜੇਸ਼ਨ, ਮੈਂ ਕਦ ਮਨਾ ਕਰਦਾ?
ਪਰ ਸਿਆਸੀ ਤੌਰ ਤੇ ਤਾਂ ਹੋ ਸਕਦਾ ਵੀ ਇਹ ਕੋਈ ਇਸ ਤਰ੍ਹਾਂ ਦੀ ਰਣਨੀਤੀ ਕਹਿ ਲਓ, ਚਲੋ ਸਾਜ਼ਿਸ਼ ਨਾ ਕਹੀਏ।
ਅਸੀਂ ਪਰ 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 ਬੀਜੇਪੀ ਦੇ ਅਫੇਅਰਸ ਦੇ ਅੰਦਰ, ਡੇ ਟੂ ਡੇ ਅਫੇਅਰਸ ਦੇ ਅੰਦਰ RSS ਦੀ ਕੋਈ ਇੰਟਰਫੇਰੈਂਸ ਨਹੀਂ ਹੈ, ਕੋਈ ਨਹੀਂ। ਹਾਂ, ਕਦੀ ਸਾਨੂੰ ਕੋਈ ਗੱਲ ਲੱਗਿਆ, ਅਸੀਂ ਉਹਨਾਂ ਕੋਲ ਚਰਚਾ ਕਰਨ ਜਾਈਏ ਤੇ ਸਾਨੂੰ ਆਪਣੀ ਸਲਾਹ ਦੇ ਦਿੰਦੇ ਆ, ਪਰ ਸਾਨੂੰ ਸਲਾਹ ਦੇਣ ਨਹੀਂ ਆਉਂਦੇ। ਅਸੀਂ ਉਹਨਾਂ ਕੋਲ ਸਲਾਹ ਲੈਣ ਜਾਂਦੇ ਹਾਂ, ਉਹ ਦੇਣ ਨਹੀਂ ਆਉਂਦੇ, ਠੀਕ ਹੈ ਨਾ? It's like father ਜਾਂ ਬੜੀ ਆਰਗੇਨਾਈਜੇਸ਼ਨ ਹੈ, ਮਦਰ ਆਰਗੇਨਾਈਜੇਸ਼ਨ ਕਹਿ ਲਓ। ਅਸੀਂ ਸਿਰਫ ਜਾਂਦੇ ਹਾਂ, ਜੇ ਸਾਨੂੰ ਕੋਈ ਕਨਫਿਊਜ਼ਨ ਹੋ ਜਾਏ, ਕੋਈ ਅਸੀਂ ਪੁੱਛ ਲਈਏ, ਸਾਨੂੰ ਰਾਹ ਦੱਸ ਦਿੰਦੇ ਨੇ, ਪਰ ਦੱਸਣ ਨਹੀਂ ਆਉਂਦੇ, ਕੋਈ ਇੰਟਰਫੇਅਰ ਨਹੀਂ ਕਰਦੇ। ਬੀਜੇਪੀ ਆਪਣੇ ਡਿਸੀਜਨਸ ਵਾਸਤੇ ਆਪ ਜ਼ਿੰਮੇਵਾਰ ਹੈ, ਠੀਕ ਹੈ ਨਾ? ਔਰ ਇਹ ਕਹਿਣਾ ਕੋਰਾ ਝੂਠ ਹੈ ਮੈਂ ਕਿ ਵੀ RSS ਜਿਹੜਾ ਹੈ ਇਹਦੇ ਪਿੱਛੇ ਹੈਗੀ ਹੈ। ਮੇਰੀ ਗਰੇਵਾਲ ਜੀ ਨੂੰ ਬੇਨਤੀ ਹੈ, ਮਹੇਸ਼ ਗਰੇਵਾਲ ਜੀ ਨੂੰ ਬੇਨਤੀ ਹੈ, ਆਪ ਬੜੇ ਸੁਲਝੇ ਲੀਡਰ ਹੈਗੇ ਹੋ, ਜੋ ਕਰਨਾ ਉਹ ਕਰੋ। ਅੱਛਾ, ਇਹ ਸਮਝਾਓ ਗਰੇਵਾਲ ਸਾਹਿਬ, ਇਹ ਸਮਝਾਓ, ਕਿਆ ਪੰਜਾਬ ਦੇ ਅੰਦਰ ਕੋਈ ਫੀਮੇਲ ਲੀਡਰ ਨਹੀਂ ਰਹਿ ਗਈ ਜਿਹੜੀ ਐਮਪੀ ਦਾ ਇਲੈਕਸ਼ਨ ਲੜ ਸਕਦੀ ਹੈ? ਪੰਜਾਬ ਦੇ ਅੰਦਰ ਕੋਈ ਹੋਰ ਕੋਈ ਲੀਡਰ ਨਹੀਂ ਰਿਹਾ ਜਿਹੜਾ ਉਹ ਚੋਣ ਲੜ ਸਕਦਾ ਹੈ? ਇੱਕ ਟਾਈਮ ਸੀਗਾ, ਤੁਸੀਂ ਦੇਖੋ, ਇੱਕ ਟਾਈਮ ਸੀਗਾ ਪੰਜਾਬ ਦੇ ਅੰਦਰ ਕਿ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ, ਬੇਟਾ ਉਪ ਮੁੱਖ ਮੰਤਰੀ, ਠੀਕ ਹੈ, ਬੇਟੇ ਦਾ ਜਿਹੜਾ ਹੈਗਾ ਸਾਲਾ ਉਹ ਵੀ ਵਜ਼ੀਰ, ਠੀਕ ਹੈ, ਆਪ ਦਾ ਜਵਾਈ ਵੱਡੇ ਬਾਦਲ ਸਾਹਿਬ ਦਾ, ਸੁਖਬੀਰ ਜੀ ਦਾ ਜੀਜਾ ਜੀ, ਉਹ ਵੀ ਵਜ਼ੀਰ, ਠੀਕ ਹੈ ਨਾ, ਹਨਾ? ਫਿਰ ਜਿਹੜੀ ਸੁਖਬੀਰ ਜੀ ਦੀ ਵਾਈਫ ਸਾਡੀ ਭੈਣ ਜੀ, ਉਹ ਵੀ ਕੇਂਦਰ 'ਚ ਵਜ਼ੀਰ, ਠੀਕ ਹੈ ਨਾ? ਮੈਨੂੰ ਹੁਣ ਇਹ ਸਮਝਾਓ, ਕੋਈ ਬਾਹਰ ਅਕਾਲੀ ਦਲ 'ਚ ਕੋਈ ਹੋਰ ਸਿੱਖ ਲੀਡਰ ਨਹੀਂ ਬਚਿਆ? ਕੋਈ ਸਿੱਖ ਮਾਂ ਭੈਣ ਨਹੀਂ ਬਚੀ ਜਿਹੜੀ ਸਾਡੀ ਜਿਹੜੀ ਲੀਡਰਸ਼ਿਪ ਦੇ ਸਕਦੀ ਸੀ? ਹਰਸਿਮਰਤ ਭੈਣ ਜੀ ਪੰਜਾਬ ਦੀ ਬਿਹਤਰੀ ਵਾਸਤੇ ਬਹੁਤ ਆਵਾਜ਼ ਬੁਲੰਦ ਕਰਦੇ, ਮੈਂ ਉਹ ਤੋਂ ਨਹੀਂ ਮੁਨਕਰ ਹੁੰਦਾ, ਠੀਕ ਹੈ ਨਾ? ਪਰ ਗੱਲ ਇਹ ਹੈ ਕਿ ਵੀ ਤੁਸੀਂ ਇਸ ਪਰਿਵਾਰ ਨੂੰ ਕਦੇ, ਹੁਣ ਲੋਕ ਦੇਖਦੇ ਨੇ, ਹੁਣ ਉਹੀ ਦੇਖਦੇ ਨੇ ਕਿ ਜੀ ਅਕਾਲੀ ਦਲ ਦੇ ਮੁੱਦਿਆਂ ਤੇ ਕੌਣ ਬੋਲ ਰਿਹਾ।
ਤੁਸੀਂ ਵੀ ਅੱਜ ਰੌਲਾ ਪਾ ਰਹੇ ਹੋ ਨਾ, ਤੁਸੀਂ ਵੀ ਤਾਂ ਨਾਲ ਹੀ ਰਹੇ ਹੋ।
ਦੇਖੋ ਦੇਖੋ ਦੇਖੋ, ਇੱਕ ਲੋਕ ਦੇਖਦੇ ਨੇ, ਸੁਖਬੀਰ ਬਾਦਲ ਜੀ ਨੇ ਇੱਕ ਸਟੇਟਮੈਂਟ ਦਿੱਤੀ, ਥੋੜੀ ਦੇਰ ਬਾਅਦ ਹਰਸਿਮਰਤ ਭੈਣ ਜੀ ਨੇ ਸਟੇਟਮੈਂਟ ਦਿੱਤੀ, ਥੋੜੀ ਦੇਰ ਬਾਅਦ ਵਿਕਰਮ ਮਜੀਠੀਆ ਜੀ ਨੇ ਸਟੇਟਮੈਂਟ ਦਿੱਤੀ, ਉਸ ਥੋੜੀ ਦੇਰ ਬਾਅਦ ਜਿਹੜਾ ਹੈਗਾ, ਪਹਿਲੇ ਹੁਣ ਨਹੀਂ ਹੁੰਦਾ, ਪਹਿਲੇ ਹੁੰਦਾ ਕੈਰੋਂ ਸਾਹਿਬ ਦੀ ਵੀ ਸਟੇਟਮੈਂਟ ਆ ਗਈ ਤੇ ਕਰਦੇ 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 ਉਹੀ ਚੈਨਲ ਚੱਲਦੀ ਸੀਗੀ, ਉਹੀ ਸਟੇਟਮੈਂਟ ਆ ਬਾਰ ਬਾਰ ਚੱਲਦੀ।
ਤੁਸੀਂ ਵੀ ਤਾਂ ਨਾਲ ਹੀ ਹੁੰਦੇ ਸੀ ਉਦੋਂ ਤਾਂ, ਤੁਸੀਂ ਵੀ ਨਹੀਂ ਟੋਕਿਆ ਕਦੇ ਉਹਨੂੰ?
ਭਾਜੀ ਮੈਂ ਭਾਜੀ, ਅਸੀਂ ਜੂਨੀਅਰ ਪਾਰਟਨਰ ਸੀਗੇ ਨਾ, ਸਾਡਾ ਅਲਾਇੰਸ ਸੀਗਾ ਪਾਰਟੀ ਨਾਲ, ਇੱਕ ਕਾਮਨ ਮਿਨੀਮਮ ਪ੍ਰੋਗਰਾਮ ਸੀਗਾ। ਉਹਨੇ ਆਪਣੀ ਪਾਰਟੀ ਆਪ ਚਲਾਣੀ ਹੈ, ਅਸੀਂ ਆਪਣੀ ਪਾਰਟੀ ਆਪ ਚਲਾਣੀ ਹੈ। ਸਾਡਾ ਕੋਈ ਉਸ 'ਚ ਉਹ ਥੋੜ੍ਹੀ ਸੀਗਾ। ਹੁਣ ਸਾਡੀ ਪਾਰਟੀ ਤਾਂ ਅਲੱਗ-ਅਲੱਗ ਲੋਕਾਂ ਨੂੰ ਮੌਕਾ ਵੀ ਦਿੰਦੀ ਹੈ। ਸਾਡੀ ਪਾਰਟੀ 'ਚ ਤਾਂ ਇੱਕ ਟੀਚਰ, ਰਾਜਨਾਥ ਸਿੰਘ ਟੀਚਰ ਹੁੰਦੇ ਸੀਗੇ, ਉਹ ਨੈਸ਼ਨਲ ਪ੍ਰੈਜ਼ੀਡੈਂਟ ਵੀ ਬਣੇ, ਯੂਪੀ ਦੇ ਸੀਐਮ ਵੀ ਬਣੇ, ਹੁਣ ਰਕਸ਼ਾ ਮੰਤਰੀ, ਪਹਿਲੇ ਗ੍ਰਹਿ ਮੰਤਰੀ ਸੀਗੇ, ਠੀਕ ਹੈ ਨਾ? ਸਾਡੀ ਪਾਰਟੀ ਦੇ ਅੰਦਰ ਨਰਿੰਦਰ ਮੋਦੀ ਜੀ ਵਰਗਾ ਬੰਦਾ, ਜਿਹੜਾ ਇੱਕ ਬਹੁਤ ਗਰੀਬ ਪਰਿਵਾਰ 'ਚ ਜੰਮਿਆ, ਮੁਸ਼ਕਲਾਂ 'ਚੋਂ ਉੱਪਰ ਉੱਠ ਕੇ ਆਇਆ, ਉਹ ਚਾਹ ਵੇਚਣ ਵਾਲੇ ਜਿਹਨੂੰ ਪਰਿਵਾਰ 'ਚੋਂ ਕਹਿ ਲਓ, ਉੱਥੋਂ ਉੱਠ ਕੇ ਆ ਕੇ ਅੱਜ ਪ੍ਰਧਾਨ ਮੰਤਰੀ। ਸਾਡੀ ਪਾਰਟੀ 'ਚ ਤਾਂ ਜਗ੍ਹਾ ਮਿਲਦੀ ਹੈ। ਸਾਡੇ ਪਾਰਟੀ 'ਚ ਮੋਦੀ ਜੀ ਦਾ ਕੋਈ ਬੇਟਾ ਨਹੀਂ ਹੈ ਜਿਹਨੇ ਅੱਗੇ ਆਉਣਾ, ਠੀਕ ਹੈ? ਸਾਡੀ ਪਾਰਟੀ 'ਚ ਗਡਕਰੀ ਜੀ ਦੇ ਬੇਟੇ ਨੇ ਅੱਗੇ ਨਹੀਂ ਆਉਣਾ। ਸਾਡੀ ਪਾਰਟੀ 'ਚ ਇਸ ਤਰ੍ਹਾਂ ਨਹੀਂ ਹੈ, ਸਾਡੀ ਪਾਰਟੀ 'ਚ ਇਹ ਚੀਜ਼ਾਂ ਨਹੀਂ ਹੈ। ਸਾਡੀ ਪਾਰਟੀ 'ਚ ਤਾਂ ਟੈਲੈਂਟ ਅੱਗੇ ਆ ਰਿਹਾ, ਆਮ ਬੰਦਾ ਅੱਗੇ ਆ ਰਿਹਾ। ਤਾਂ ਬੇਨਤੀ ਹੈ ਕਿ ਜਿਹੜੇ ਮੈਂ ਜੋ ਅਕਾਲੀ ਦਲ ਦੇ ਲੋਕ ਦਰਦ ਮੇਰੇ ਨਾਲ ਸ਼ੇਅਰ ਕਰਦੇ ਨੇ, ਉਹ ਕਹਿੰਦੇ ਜੀ ਅਸੀਂ ਕਿਹਦੇ ਨਾਲ ਗੱਲ ਕਰੀਏ? ਜੇ ਪ੍ਰਧਾਨ ਜੀ ਰੁੱਸ ਜਾਂਦੇ ਤੇ ਸਾਰਾ ਸਿਸਟਮ ਹੀ ਰੁੱਸ ਜਾਂਦਾ ਸਾਡੇ ਨਾਲ, ਅਸੀਂ ਕੀ ਕਰੀਏ? ਸੋ ਉਹਨਾਂ ਦੇ ਅੰਦਰ ਦੇ ਵਖਰੇਵੇ ਨੇ, ਉਹਨਾਂ ਦੇ ਅੰਦਰ ਦੇ ਇਸ਼ੂਜ਼ ਨੇ। ਦੇਖੋ, ਅਸੀਂ ਪਹਿਲੇ ਵੀ ਕਿਹਾ ਕਿ ਪੰਜਾਬ ਦੇ ਅੰਦਰ ਸ਼ਾਂਤੀ ਬਣੀ ਰਹੇ, ਪੰਜਾਬ ਦਾ ਮਾਹੌਲ ਠੀਕ ਰਹੇ, ਪੰਜਾਬ ਤਰੱਕੀ ਤੇ, ਇਹਦੇ ਲਈ ਪੰਥਕ ਪਾਰਟੀ ਦਾ ਸਟਰੋਂਗ ਰਹਿਣਾ ਜ਼ਰੂਰੀ ਹੈ। ਉਹ ਪੰਥਕ ਪਾਰਟੀ ਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ ਤੇ ਜੇ ਬਾਅਦ ਚ ਕੋਈ ਹੋਰ ਬਣ ਜਾਏਗੀ ਤੇ ਉਹ ਮਤਲਬ ਪੰਥਕ ਪਾਰਟੀ ਜਿਹਨੂੰ ਅਕਾਲ ਤਖਤ ਦੇ ਜਥੇਦਾਰ ਸਾਹਿਬ ਮਾਨਤਾ ਦਿੰਦੇ ਨੇ, ਜਿਹਦੀ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਉਹਦਾ ਪੰਜਾਬ ਦੇ ਅੰਦਰ ਸਟਰੋਂਗ ਰਹਿਣਾ ਜ਼ਰੂਰੀ ਹੈ, ਕਿਉਂਕਿ ਇੱਕ ਮੋਡਰੇਟ ਵੌਇਸ ਹੈ, ਪੰਜਾਬੀਆਂ ਦੀ ਵੌਇਸ ਹੈ, ਜਿਹੜਾ ਰਹਿਣਾ ਜ਼ਰੂਰੀ ਹੈ। ਇਹ ਕਮਜ਼ੋਰ ਹੋ ਰਹੀ ਹੈ, ਸਾਨੂੰ ਦੁੱਖ ਲੱਗ ਰਿਹਾ, ਪਰ ਉਹਦੇ ਕਾਰਨ ਅਸੀਂ ਆਪ ਨਹੀਂ, ਉਹਦੇ ਕਾਰਨ ਸ਼੍ਰੋਮਣੀ ਅਕਾਲੀ ਦਲ ਦੀ ਆਪ ਦੀਆਂ ਨੀਤੀਆਂ ਔਰ ਪਾਲਿਸੀਜ਼ ਨੇ।
ਚਲੋ ਖੈਰ, ਬੀਜੇਪੀ ਸਪਸ਼ਟ ਰੂਪ 'ਚ ਇਸ ਚੀਜ਼ ਨੂੰ ਨਕਾਰਦੀ ਹੈ ਕਿ ਭਾਵੇਂ ਪਹਿਲਾਂ ਅਸੀਂ ਨਾਲ ਰਹੇ, ਪਰ ਸਾਡਾ ਜਿਹੜਾ ਰੋਲ ਸੀ ਅਸੀਂ ਉਦੋਂ ਵੀ ਬਖੂਬੀ ਅਦਾ ਕਰਿਆ ਤੇ ਅੱਜ ਵੀ ਜੇ ਦੇਖਿਆ ਜਾਵੇ, ਕਹਿੰਦੇ ਪੰਜਾਬ ਦੇ ਸ਼ਾਂਤੀ ਲਈ ਭਾਵੇਂ ਗੱਲ ਕਰਦੇ ਹਾਂ, ਪਰ ਨਾਗਪੁਰ ਦਾ ਇਹ 'ਚ ਕੋਈ ਰੋਲ ਨਹੀਂ ਹੈਗਾ ਵੀ ਜੇ ਅੱਜ ਅਕਾਲੀ ਦਲ ਦੇ ਵਿੱਚ ਵਖਰੇਵੇਂ ਆ ਰਹੇ ਨੇ ਜਾਂ ਉਹਨਾਂ ਦੇ ਲੀਡਰ ਉਹ ਖੁਦ ਐਕਸ਼ਨ ਲੈ ਕੇ ਬਾਹਰ ਕੱਢ ਰਹੇ ਨੇ ਜਾਂ ਉਹ ਖੁਦ ਉਹਨਾਂ ਦੇ ਖਿਲਾਫ ਬੋਲਦੇ ਨੇ। ਪਰ ਗੱਲ ਇਹ ਹੈ ਵੀ ਜਦੋਂ ਵੀ ਗੱਲ ਨਾਗਪੁਰ ਦੀ ਯਾਨੀ ਕਿ RSS ਦੀ ਹੁੰਦੀ ਆ, ਉਹਨੂੰ ਲੈ ਕੇ ਪੰਜਾਬ ਦੇ ਲੋਕ ਇੱਕ ਵਾਰੀ ਚਿੰਤਾ ਨਾਲ ਜ਼ਰੂਰ ਦੇਖਦੇ ਨੇ, ਪਰ ਬੀਜੇਪੀ ਦੇ ਇਹ ਗੱਲ ਕਹਿਣਾ ਵੀ ਇਹ ਚਿੰਤਾਵਾਂ ਅਕਾਲੀ ਦਲ ਨੂੰ ਆਪ ਕਰਨ ਦੀ ਲੋੜ ਨੇ ਕਿ ਆਖਰ ਉਹਨਾਂ ਦੇ ਆਪ ਦੇ ਸੀਨੀਅਰ ਆਗੂ ਰੁੱਸ ਕੇ ਸਾਈਡ ਤੇ ਕਿਉਂ ਹੋ ਰਹੇ ਨੇ। ਸੀਨੀਅਰ ਵੀਡੀਓ ਬੰਤੇਜ ਦੇ ਨਾਲ ਸੁਮੀਤ ਸਿੰਘ, Rozana Spokesman TV, Chandigarh.